YouTube ਦੇ ਮਾਧਿਅਮ ਰਾਹੀਂ ਸਾਡੇ ਨਾਲ ਜੁੜੇ ਸਾਰੇ ਕਿਸਾਨ ਵੀਰਾਂ ਨੂੰ ਸਤਿ ਸ੍ਰੀ ਅਕਾਲ। ਤੁਸੀਂ ਜੁੜੇ ਹੋ Punjabi dairyman ਸੋਲਰ ਤੇ ਜ਼ਿਮੀਂਦਾਰਾ ਸੋਲਰ ਰਾਜਪੁਰਾ ਦੇ YouTube channel ਨਾਲ। ਅੱਜ ਖੜੇ ਹਾਂ ਪਿੰਡ ਰਾਜੋ ਮਾਜਰਾ, ਨੇੜੇ ਬਨੂੜ, ਤਹਿਸੀਲ ਤੇ ਜ਼ਿਲ੍ਹਾ ਮੋਹਾਲੀ। ਬਹੁਤ ਸਾਰੇ ਸੋਲਰ ਪੰਪ ਇੰਸਟਾਲ ਕੀਤੇ ਨੇ ਪਿਛਲੇ ਦਿਨਾਂ ਦੇ ਵਿੱਚ, ਸੀਜ਼ਨ ਦੇ ਵਿੱਚ ਕਾਫੀ ਪੰਪ ਇੰਸਟਾਲ ਕੀਤੇ ਨੇ। ਇਸੇ ਲੜੀ ਦੇ ਤਹਿਤ ਅੱਜ ਆਪਾਂ ਇਹ ਸਾਢੇ ਸੱਤ ਹਾਰਸ ਪਾਵਰ ਦਾ ਸੋਲਰ Submercible ਸਿਸਟਮ ਲਾਇਆ ਹੈ। ਨੈਸਾ ਦੀ ਮੋਟਰ ਵਰਤੀ ਹੈ। ਸਾਢੇ ਸੱਤ ਹਾਰਸ ਪਾਵਰ ਦੀ solar submersible solar special model ਵਰਤਿਆ ਗਿਆ। ਫੁੱਲ ਪ੍ਰੈਸ਼ਰ ਦਾ ਪਾਣੀ ਹੈ, ਤੁਸੀਂ ਵੀਡੀਓ ਦੇ ਵਿੱਚ ਵੇਖ ਸਕਦੇ ਹੋ। ਇਹ ਸਾਢੇ ਸੱਤ ਹਾਰਸ ਪਾਵਰ ਦੀ ਮੋਟਰ ਹੈ। ਕਿਸਾਨ ਵੀਰ ਦਾ ਵੈਸੇ ਪਿੰਡ ਪੱਤੋਂ ਹੈ, ਇੱਥੇ ਇਹਨਾਂ ਨੇ ਜ਼ਮੀਨ ਲਈ ਹੈ ਤੇ ਇੱਥੇ ਸੋਲਰ ਪੰਪ ਇਹਨਾਂ ਨੇ ਇੰਸਟਾਲ ਕਰਵਾਇਆ ਸਾਢੇ ਸੱਤ ਹਾਰਸ ਪਾਵਰ ਦਾ। ਜੇ ਲੋਕੇਸ਼ਨ ਦੀ ਗੱਲ ਕਰੀਏ ਤੇ ਇਹ ਹਾਈਵੇ ਨਿਕਲਦਾ ਜਿਹੜਾ ਅੰਬਾਲੇ ਨੂੰ ਜਾਂਦਾ, ਇਸ ਹਾਈਵੇ ਦੇ ਬਿਲਕੁਲ ਨਾਲ ਜ਼ਮੀਨ ਹੈ ਤੇ ਇੱਥੇ ਆਪਾਂ ਇਹ ਸੋਲਰ ਪੰਪ ਇੰਸਟਾਲ ਕੀਤਾ ਹੈ। ਸੱਤਰ ਤੋਂ ਪਝੱਤਰ ਫੁੱਟ ਡੈਪਥ ਹੈ ਤੇ ਮੋਟਰ ਦਾ ਪ੍ਰੈਸ਼ਰ ਦਾ ਪਾਣੀ ਹੈ, ਤੁਸੀਂ ਵੇਖ ਸਕਦੇ ਹੋ। ਜਿਹੜੇ ਇੱਥੇ ਪੈਨਲ ਇੰਸਟਾਲ ਕੀਤੇ ਗਏ ਨੇ ਉਹ ਹਮੇਸ਼ਾ ਦੀ ਤਰ੍ਹਾਂ ਯੂ ਟੀ ਐਲ ਸੋਲਰ ਦੇ ਤਿੰਨ ਸੌ ਚਾਲੀ ਵਾਟ ਦੇ ਮੋਨੋ ਪੈਨਲ ਇੱਥੇ ਵਰਤੇ ਗਏ ਨੇ। ਸਟਰਕਚਰ ਅਪੋਲੋ ਦਾ, ਪ੍ਰੀ ਜੀ ਆਈ ਦਾ ਅਪੋਲੋ ਦਾ ਸਟਰਕਚਰ ਵਰਤਿਆ ਗਿਆ, ਹੌਟ ਡਿਪ ਦੇ ਪੋਲ ਨੇ ਤੇ ਜਿਹੜੀ ਡਰਾਈਵ ਇੱਥੇ ਯੂਜ਼ ਕੀਤੀ ਗਈ ਹੈ ਉਹ ਆਈ ਐਨ ਵੀ ਟੀ ਦਾ ਫੋਟੋਵੋਲਟਿਕ ਮੋਡਿਊਲ ਵਰਤਿਆ ਗਿਆ। ਸਭ ਤੋਂ ਵੱਡੀ ਗੱਲ ਇਹ, ਇੱਥੇ ਪੈਨਲ ਚੌਵੀ ਵਰਤੇ ਗਏ ਨੇ। ਤਿੰਨ ਸੌ ਚਾਲੀ ਵਾਟ ਦੇ ਮੋਨੋ ਟੈਕਨੋਲੋਜੀ ਦੇ ਸਿਰਫ ਚੌਵੀ ਪੈਨਲ ਲਾਏ ਨੇ ਆਪਾਂ, ਪਰ ਜਿਹੜਾ ਪਾਣੀ ਦਾ ਪ੍ਰੈਸ਼ਰ ਹੈ ਉਹ ਬਹੁਤ ਹੀ ਬਾਕਮਾਲ ਆਇਆ। ਫੁੱਲ ਖਿੱਚ ਕੇ ਪ੍ਰੈਸ਼ਰ ਪਾਣੀ ਦਾ, ਬਹੁਤ ਸੋਹਣਾ ਪਾਣੀ ਬਣਿਆ। ਅਸੀਂ ਕਦੇ ਵੀ ਪੰਜ ਸੌ ਚਾਲੀ ਵਾਟ, ਪੰਜ ਸੌ ਅੱਸੀ ਵਾਟ ਦਾ ਮੋਨੋ ਪੈਨਲ ਕਦੇ ਨਹੀਂ ਵਰਤਦੇ। ਤਿੰਨ ਸੌ ਚਾਲੀ ਵਾਟ ਦਾ ਜਿਹੜਾ ਪੈਨਲ ਹੈ ਉਹ ਬਿਲਕੁਲ ਖਰਾ ਉਤਰਦਾ ਵੋਲਟੇਜ, ਅੰਪੇਅਰ ਤੇ ਮੋਟਰ ਦੀ ਪਰਫਾਰਮੈਂਸ ਦੇ ਲਈ, ਔਰ ਇਹਦੇ 'ਚ ਬਹੁਤ ਵਧੀਆ ਪਰਫਾਰਮੈਂਸ ਆਉਂਦੀ, ਕੋਈ ਵੀ ਕਿਸਾਨ ਵੀਰ ਨੂੰ ਦਿੱਕਤ ਨਹੀਂ ਆਉਂਦੀ। ਇਸ ਕਰਕੇ ਇਹ ਪੈਨਲ ਸਭ ਤੋਂ ਬੈਸਟ ਹੈ ਸੋਲਰ ਪੰਪਿੰਗ ਸਿਸਟਮ ਵਾਸਤੇ। ਬਹੁਤ ਵਾਰ ਕਿਸਾਨ ਵੀਰ ਇਹ ਸਵਾਲ ਕਰਦੇ ਨੇ ਵੀ ਪੰਜ ਸੌ ਚਾਲੀ ਵਾਟ ਦਾ ਪੈਨਲ ਕਿਉਂ ਨਹੀਂ ਯੂਜ਼ ਕਰਦੇ ਜਾਂ ਪੰਜ ਸੌ ਅੱਸੀ ਦਾ ਕਿਉਂ ਨਹੀਂ ਵਰਤਦੇ। ਸੋ ਕਿਸਾਨ ਵੀਰੋ, ਪੰਜ ਸੌ ਚਾਲੀ ਵਾਟ ਜਾਂ ਪੰਜ ਸੌ ਅੱਸੀ ਵਾਟ ਦੇ ਪੈਨਲਾਂ ਵਾਸਤੇ ਵੀ ਐਫ ਡੀ ਡਰਾਈਵ ਅਜੇ ਤੱਕ ਨਹੀਂ ਬਣੀਆਂ। ਜਦੋਂ ਆਉਣਗੀਆਂ ਉਦੋਂ ਅਸੀਂ ਵੀ ਵਰਤਾਂਗੇ। ਇਸ ਪੰਪ ਦੀ ਜੇ ਗੱਲ ਕਰੀਏ, ਅੜਤਾਲੀ ਫ੍ਰੀਕੁਐਂਸੀ ਤੇ ਇਸ ਟਾਈਮ ਮੋਟਰ ਚੱਲਦੀ ਪਈ ਹੈ। ਅੜਤਾਲੀ ਪੁਆਇੰਟ ਕੁਛ ਫ੍ਰੀਕੁਐਂਸੀ ਇਸ ਟਾਈਮ ਇਸ ਪੰਪ ਦੀ ਆਉਂਦੀ ਪਈ ਹੈ। ਚਾਰ ਸੌ ਪੱਚੀ ਚਾਰ ਸੌ ਤੀਹ ਵੋਲਟ ਡੀ ਸੀ ਦੇ ਜਿਹੜੇ ਪੈਨਲਾਂ ਤੋਂ ਆਉਂਦੇ ਪਏ ਨੇ ਤੇ ਮੋਟਰ ਤਿੰਨ ਸੌ ਪੰਜ ਤਿੰਨ ਸੌ ਸੱਤ ਵੋਲਟ ਕੰਜ਼ਿਊਮ ਕਰਕੇ ਚੌਦਾਂ ਪੁਆਇੰਟ ਅੱਠ ਐਂਪੀਅਰ ਦੇ ਨਾਲ ਇਸ ਟਾਈਮ ਚੱਲਦੀ ਪਈ ਹੈ। ਫੁੱਲ ਪ੍ਰੈਸ਼ਰ ਪਾਣੀ ਹੈ। ਅਠਾਈ ਸੌ, ਸਾਢੇ ਅਠਾਈ ਸੌ, ਅਠਾਈ ਸੌ ਅੱਸੀ ਦੇ ਆਸ-ਪਾਸ ਆਰ ਪੀ ਐਮ ਮੋਟਰ ਪੂਰੇ ਕਰ ਚੁੱਕੀ ਹੈ ਤੇ ਅੜਤਾਲੀ ਫ੍ਰੀਕੁਐਂਸੀ ਚੱਲਦੀ ਪਈ ਹੈ। ਸੋ ਸਿਸਟਮ ਬਹੁਤ ਵਧੀਆ ਲੱਗ ਗਿਆ, ਬਹੁਤ ਵਧੀਆ ਪਰਫਾਰਮੈਂਸ ਆਈ ਹੈ। ਕੀ ਕਹਿਣਾ ਕਿਸਾਨ ਵੀਰ ਦਾ ਇਸ ਸੋਲਰ ਸਿਸਟਮ ਬਾਰੇ, ਸੋਲਰ ਦੀ ਪਰਫਾਰਮੈਂਸ ਬਾਰੇ, ਸੁਣਦੇ ਹਾਂ ਕਿਸਾਨ ਵੀਰ ਨਾਲ ਗੱਲਬਾਤ।
ਕਿਸਾਨ ਵੀਰੋ, ਸਾਹਮਣੇ ਸਕਰੀਨ ਦੇ ਉੱਤੇ ਜਿਹੜੇ ਤੁਹਾਨੂੰ ਦੋ ਸ਼ਖਸ ਨਜ਼ਰ ਆ ਰਹੇ ਨੇ ਤੇ ਬਾਈ ਜਿਹੜੇ ਇੱਧਰਲੇ ਪਾਸੇ ਬੈਠੇ ਨੇ ਸਰਦਾਰ ਗੁਰਜੰਟ ਸਿੰਘ, ਇਹਨਾਂ ਦਾ ਪਿੰਡ ਹੈਗਾ ਪੱਤੋਂ, ਤੇ ਬਾਈ ਸੁਰਿੰਦਰ ਜੀ, ਇਹਨਾਂ ਦਾ ਪਿੰਡ ਹੈਗਾ ਕਕਰਾਲੀ। ਮੈਂ ਪਹਿਲਾਂ ਗਲਤੀ ਨਾਲ ਇਹਨਾਂ ਦਾ ਪੱਤੋਂ ਕਹਿ ਗਿਆ ਸੀਗਾ। ਇਹ ਸਾਡੇ ਨਾਲ ਪਿਛਲੇ ਡੇਢ ਦੋ ਸਾਲ ਤੋਂ ਜੁੜੇ ਹੋਏ ਨੇ। ਅਸੀਂ ਸਾਡੇ ਕੋਲ ਪਹਿਲਾਂ ਹੀ ਦੁਕਾਨ ਤੇ ਇਹ ਆਉਂਦੇ ਰਹਿੰਦੇ ਆ। ਸੋ ਇਹਨਾਂ ਦੇ ਪੰਪ ਲਾਇਆ, ਆਪਾਂ ਕਰ ਲੈਂਦੇ ਬਾਈ ਉਹਨਾਂ ਨਾਲ ਗੱਲ। ਸੁਰਿੰਦਰ ਜੀ, ਬਾਈ ਜੀ, ਪੰਪ ਚੱਲਿਆ ਤੁਹਾਡਾ, ਜੋ ਹੈਗਾ ਬਸ ਉਹੀ ਕੁਝ ਦੱਸਿਓ ਸੱਚ।
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਬਹੁਤ ਵਧੀਆ ਪੰਪ ਚੱਲਿਆ ਜੀ, ਸਾਢੇ ਸੱਤ ਦੀ ਮੋਟਰ ਹੈ, ਪਾਣੀ ਵਧੀਆ ਗੇਰ ਰਿਹਾ ਜੀ, ਬਹੁਤ ਸਸਤਾ ਪਿਆ ਸਾਨੂੰ।
ਹੂੰ ਹੂੰ
ਨਾ ਸਰਕਾਰੀ ਲਾਈਟ ਦੀ ਵੀ ਅੱਠ ਘੰਟੇ ਆਉਂਦੀ ਆ, ਛੇ ਘੰਟੇ ਆਉਂਦੀ ਆ, ਚਾਰ ਘੰਟੇ ਆਉਂਦੀ ਆ, ਉਹਦੇ ਬਹੁਤ ਫਾਇਦਾ ਹੋਇਆ ਸਾਨੂੰ ਇਸ ਚੀਜ਼ ਦਾ।
ਹੂੰ ਹੂੰ
ਇਹ ਚੱਲਦੇ ਆ, ਸਮਝ ਲਓ ਲਾ ਲਓ ਤੇਰਾਂ ਘੰਟੇ ਦਾ ਦਿਨ ਹੁੰਦਾ, ਸਾਨੂੰ ਗਿਆਰਾਂ ਸਾਢੇ ਗਿਆਰਾਂ ਘੰਟੇ ਆਰਾਮ ਤੇ ਟਿਊਬਵੈੱਲ ਚੱਲਦਾ ਸਾਡਾ।
ਸਵੇਰੇ ਕਿੰਨੇ ਵਜੇ ਤੁਸੀਂ ਸਟਾਰਟ ਕਰ ਦਿੰਦੇ ਉਹਨੂੰ?
ਸਵੇਰੇ ਕਰਦੇ ਆ ਜੀ ਕੋਈ ਤਕਰੀਬਨ ਹੈ ਸਾਢੇ ਕੁ ਸੱਤ, ਸਵਾ ਕੁ ਸੱਤ ਵਜੇ ਹੋ ਜਾਂਦੀ ਹੈ ਜੀ।
ਸਾਢੇ ਸੱਤ ਵਜੇ, ਸਾਢੇ ਸੱਤ ਵਜੇ, ਸਵੇਰੇ ਸਾਢੇ ਸੱਤ ਵਜੇ ਸਟਾਰਟ ਕਰ।
ਸਵੇਰੇ ਸਟਾਰਟ ਹੋ ਜਾਂਦੀ ਹੈ ਜੀ,
ਹਾਂਜੀ, ਸ਼ਾਮੀ ਕੋਈ ਸਾਢੇ ਕੁ ਪੰਜ ਵਜੇ ਦੇ ਲਗਭਗ ਬੰਦ ਕਰ ਦਿੰਦੇ।
ਬੰਦ ਕਰ ਦਿੰਦੇ।
ਹਾਂ, ਆਪਣੇ ਆਪ ਕਰ ਦਿੰਦੇ, ਅਸੀਂ ਬੰਦ, ਇਹ ਨਹੀਂ ਬੰਦ ਹੁੰਦੀ, ਇਹ ਥੋੜ੍ਹੀ ਥੋੜ੍ਹੀ ਚੱਲਦੀ ਰਹਿੰਦੀ ਆ।
ਅੱਛਾ ਅੱਛਾ, ਤੁਸੀਂ ਆਪ ਬੰਦ ਕਰ ਦੋ, ਪਾਣੀ ਥੋੜਾ ਜਿਹਾ।
ਹਾਂ ਹਾਂ,
ਜੀ, ਇਸ ਕਾਰਨ ਜੀ ਸਾਡੇ ਕੋਠੇ ਦਾ ਪਰਛਾਵਾਂ ਤੇ ਉੱਪਰ ਪੈ ਜਾਂਦਾ ਨਾ, ਇਸ ਕਰਕੇ ਇਹਦੀ ਵੋਲਟੇਜ ਘੱਟ
ਹਾਂਜੀ ਹਾਂਜੀ ਹਾਂਜੀ।
ਇਹ
ਜਾਂਦੀ ਹੈ ਥੋੜ੍ਹੀ ਜਿਹੀ,
ਹੂੰ
ਥੋੜ੍ਹੀ ਜਿਹੀ ਸਾਡੇ ਤੋਂ ਗਲਤੀ ਹੋਈ ਵੀ ਹੈ।
ਇਸ ਕਰਕੇ ਅਸੀਂ ਇਹਨੂੰ ਬੰਦ ਕਰ ਦਿੰਦੇ ਹਾਂ। ਸਾਡੇ ਕੋਲ ਇਹ ਫਿਰ ਵੀ ਜੀ ਦਿਨ 'ਚ ਬਾਰਾਂ ਤੇਰਾਂ ਵਿੱਘੇ ਵਾਹਣ ਭਰ ਦਿੰਦੀ ਹੈ ਜੀ।
ਬਾਰਾਂ ਤੇਰਾਂ ਵਿੱਘੇ ਬਣ ਭਰ ਦਿੰਦੀ ਆ।
ਹਾਂਜੀ, ਭਰ ਦਿੰਦੀ ਹੈ।
ਹਾਂ ਹਾਂ, ਬਹੁਤ ਅੱਛਾ ਕੰਮ ਹੈ ਜੀ, ਬਹੁਤ
ਠੀਕ ਹੈ, ਠੀਕ ਹੈ।
ਬਹੁਤ ਚੰਗਾ ਪਾਣੀ ਹੈ ਜੀ, ਬਹੁਤ ਖੁਸ਼ੀ ਹੈ ਸਾਨੂੰ।
ਵਧੀਆ।
ਅਸੀਂ ਪਹਿਲੀ ਗੱਲਾਂ ਹੀ ਬੋਰ ਕਰਾਇਆ,
ਹੂੰ।
ਹੂੰ ਸਾਡੀ ਕੁਆਲਿਟੀ ਤੋਂ ਖੁਸ਼ ਹੋ ਜੀ?
ਬਹੁਤ ਜ਼ਿਆਦਾ ਖੁਸ਼ੀ ਹੈ ਜੀ, ਬਹੁਤ ਜ਼ਿਆਦਾ ਜੀ।
ਹਾਂ, ਬੱਲੇ ਬੱਲੇ, ਬਹੁਤ ਖੁਸ਼ ਹਾਂ।
ਬਹੁਤ ਧੰਨਵਾਦ ਹੈ ਜੀ ਸਾਰਾ ਜਿਹੜਾ ਸਾਨੂੰ
ਹਾਂ,
ਜੋ ਕਿਹਾ ਸਾਨੂੰ ਦਿੱਤਾ ਨਾ ਉਹ
ਲਾ ਕੇ ਦਿੱਤੇ।
ਹਾਂਜੀ ਹਾਂਜੀ, ਜੋ ਕਿਹਾ ਸੋ ਦਿੱਤਾ ਸਾਨੂੰ।
ਜੀ।
ਬਹੁਤ ਸਾਡਾ ਜਦ ਵੀ ਫੋਨ ਮਾਰਦੇ ਜਦ ਤੁਸੀਂ ਇੱਥੇ ਹਾਜ਼ਰ ਖੜ੍ਹਦੇ ਸੀਗੇ।
ਚਲੋ
ਸਾਡੇ ਕੋਲ ਹੋਰ ਵੀ ਬਹੁਤ ਬੰਦੇ ਤੁਹਾਡਾ ਨੰਬਰ ਪੁੱਛ ਕੇ ਜਾਂਦੇ ਆ ਜੀ, ਪਰ
ਹਾਂਜੀ।
ਜੀ ਜੀ,
ਕਰੀਏ ਕੀ, ਤੁਸੀਂ ਬਿਜ਼ੀ ਹੁੰਦੇ ਹੋ, ਤੁਹਾਡਾ ਨੰਬਰ ਤੁਸੀਂ ਚੱਕ ਨਹੀਂ ਸਕਦੇ ਇਸ ਕਰਕੇ।
ਹੋ ਜਾਂਦਾ ਕਈ ਵਾਰੀ।
ਹਾਂ ਜੀ, ਤੇ ਇੱਥੇ ਬਹੁਤ ਲੋਕ ਆਉਂਦੇ ਆ ਜੀ, ਸਾਨੂੰ ਪੁੱਛ ਕੇ ਨੰਬਰ ਲੈ ਕੇ ਜਾਂਦੇ ਆ।
ਹਾਂਜੀ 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 ਹਾਂਜੀ। ਠੀਕ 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 ਠੀਕ। ਸੋ ਕਿਸਾਨ ਵੀਰੋ, ਇਹ ਸੀ ਬਾਈ ਹੋਰਾਂ ਨਾਲ ਮੇਰੇ, ਜਿਨ੍ਹਾਂ ਦਾ ਆਪਾਂ ਪੰਪ ਲਾਇਆ ਤੇ ਇਹਨਾਂ ਦੇ ਵਿਚਾਰ ਸਾਡੇ ਕੰਮ ਦੇ ਬਾਰੇ ਤੇ ਮੋਟਰ ਦੇ ਬਾਰੇ। ਤੁਸੀਂ ਵੀ ਜੇਕਰ ਕੋਈ ਸਿਸਟਮ ਲਾਉਣਾ ਚਾਹੁੰਦੇ ਹੋ, ਪਰ ਬੇਨਤੀ ਇੰਨੀ ਕੁ ਹੈ ਕਿ ਵਧੀਆ ਸਿਸਟਮ ਜੇ ਲਾਉਣਾ ਚਾਹੁੰਦੇ ਏ ਗ੍ਰੇਡ ਦਾ, ਜਿਹਦੇ 'ਚ ਹਰੇਕ ਤਰ੍ਹਾਂ ਦੀ ਮਟੀਰੀਅਲ ਵਧੀਆ ਹੋਵੇ, ਉਹ ਜੇ ਲਾਉਣਾ ਚਾਹੁੰਦੇ ਸਾਡੇ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। ਨੰਬਰ ਸਾਡੇ ਸਕਰੀਨ ਤੇ ਚੱਲ ਰਹੇ ਨੇ ਤੇ ਸਿਰਫ ਤੇ ਸਿਰਫ ਆਪਾਂ ਏ ਗ੍ਰੇਡ 'ਚ ਹੀ ਕੰਮ ਕਰਦੇ ਹਾਂ, ਬੀ ਗ੍ਰੇਡ ਜਾਂ ਪੁਰਾਣਾ ਪੈਨਲ ਆਪਾਂ ਕਦੇ ਵੀ ਵਰਤਦੇ ਨਹੀਂ। ਤਾਂ ਸਾਡੇ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ, ਵਧੀਆ ਸਿਸਟਮ ਲਾ ਲਾ ਕੇ ਦੇਣ ਦਾ ਤੁਹਾਨੂੰ ਭਰੋਸਾ ਦਿੰਦੇ ਹਾਂ। ਤੇ ਇੰਨੀਆਂ ਗੱਲਾਂ ਤੁਹਾਡੇ ਨਾਲ ਕਰਨੀਆਂ ਸੀ ਅੱਜ ਦੀ ਇਹ ਵੀਡੀਓ ਦੇ ਵਿੱਚ। ਮਿਲਦੇ ਹਾਂ ਕਿਸੇ ਨਵੀਂ ਜਗ੍ਹਾ ਦੇ ਉੱਤੇ ਕਿਸੇ ਨਵੀਂ ਵੀਡੀਓ ਦੇ, ਉਦੋਂ ਤੱਕ ਦੇ ਲਈ ਸਾਰੇ ਦੋਸਤ ਮਿੱਤਰਾਂ ਨੂੰ ਸਤਿ ਸ਼੍ਰੀ ਅਕਾਲ, ਜਿਉਂਦੇ ਵਸਦੇ ਰਹੋ।